ਜਿਹੜੀਆਂ ਗੱਲਾਂ ਸਿੱਖ ਕਰਦੇ ਨੇ, ਮੈਂ ਸੁਣ ਸੁਣ ਹੈਰਾਨ ਹੋ ਜਾਂਦਾ। ਮਿੱਥ, ਮਿਰਾਕਲ, ਕਰਾਮਾਤ, ਚਮਤਕਾਰ, BA ਚ, MA ਚ, MPhil ਚ, PhD ਚ ਸਾਡਾ ਸਿਲੇਬਸ ਹੈ।
ਅੱਛਾ ਜੀ।
ਅਸੀਂ ਕਲਾਸ 'ਚ ਪੜ੍ਹਾਉਂਦੇ ਹਾਂ ਇਹ। ਜਿਵੇਂ ਕਵਿਤਾ ਵਾਸਤੇ ਅਲੰਕਾਰ ਹੁੰਦੇ ਨੇ, ਇਸ ਤਰ੍ਹਾਂ ਧਰਮ ਵਾਸਤੇ ਮਿੱਥ ਤੇ ਮਿਰਾਕਲ ਹੁੰਦੇ ਨੇ। ਦੁਨੀਆ ਦਾ ਕੋਈ ਧਰਮ ਮਿੱਥ ਤੇ ਮਿਰਾਕਲ ਤੋਂ ਬਗੈਰ ਨਹੀਂ ਹੈ। ਮਿੱਥਾਂ ਨੇ ਜਿਹੜੀਆਂ, ਉਹਦੀ ਵਿਆਖਿਆ ਕਰਨੀ ਆਉਣੀ ਚਾਹੀਦੀ ਹੁੰਦੀ ਹੈ। ਭਾਈ ਸੰਤੋਖ ਸਿੰਘ ਜੀ ਨੇ ਪੁਰਾਣੀਆਂ ਮਿੱਥਾਂ ਤਾਂ ਪੇਸ਼ ਕੀਤੀਆਂ ਕੀਤੀਆਂ, ਬਹੁਤ ਸਾਰੀਆਂ ਮਿੱਥਾਂ ਇਹੋ ਜਿਹੀਆਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਕੋਲੋਂ ਘੜੀਆਂ। ਤੇ ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ। ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ ਨੇ, ਹਰਿਦੁਆਰ ਇਤਿਹਾਸਕ ਤੌਰ ਤੇ ਗਏ ਸਨ।
ਹਾਂਜੀ।
ਇਹ ਤਾਂ ਠੀਕ ਹੈ, ਲੇਕਿਨ ਉੱਥੇ ਭਾਈ ਸੰਤੋਖ ਸਿੰਘ ਸਾਖੀ ਲਿਖਦੇ ਨੇ ਹੁਣ, ਜਿਹੜੀ ਕਿ ਚਾਰਾਂ ਜਨਮ ਸਾਖੀਆਂ 'ਚ ਨਹੀਂ ਹੈ। ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸੰਗਤ ਬੈਠੀ ਹੈ, ਮਹਾਰਾਜ ਉਪਦੇਸ਼ ਦੇ ਕੇ ਹਟੇ ਨੇ, ਦੇਖ ਰਹੇ ਨੇ ਕਿ ਮਾਤਾ ਗੰਗਾ ਹੱਥਾਂ 'ਚ ਸੋਨੇ ਦਾ ਥਾਲ ਹੀਰੇ ਮੋਤੀਆਂ ਨਾਲ ਭਰਿਆ ਹੋਇਆ ਲਈ ਆਉਂਦੇ ਨੇ।